ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਲਓ ਜੀ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਦੇ ਵਿੱਚ ਲੈ ਕੇ ਆ ਗਿਆ ਤੁਹਾਡੇ ਲਈ ਧਮਾਕਾ ਮਿੱਤਰੋ, ਤੋਕੜ ਗੱਬਣ ਵੈੜ ਲੈ ਕੇ ਆ ਗਿਆ ਕਮਾਲ ਦੀ। ਭਾਅ ਵੀ ਲੋਟ ਹੋਊਗਾ ਤੇ ਵੱਛੀ ਵੀ ਹੋਊਗੀ ਪੂਰੀ ਚੰਗੀ। ਕੀ ਇਹਦਾ ਰੇਟ ਆ, ਕਿੰਨੇ ਦਿਨਾਂ ਦੀ ਇਹ ਗੱਬਣ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲਵਾਂਗੇ ਆਪਾਂ ਮਾਲਕ ਤੋਂ ਮਿੱਤਰੋ। ਔਰ ਸੋਹਣੀ ਵੀ ਆ ਵੈੜ, ਦੋਗਲੇ ਅੰਗ ਦੇ ਵਿੱਚ ਆ, ਕਿੰਨੇ ਦਿਨ ਦੀ ਗੱਬਣ ਆ, ਸਾਰੀ ਜਾਣਕਾਰੀ ਲੈਂਦੇ ਆ। ਸਾਫੂ ਵਾਲੇ ਪਿੰਡ ਦੇ ਵਿੱਚ ਪਹੁੰਚੇ ਹੋਏ ਆ ਤੇ ਸਾਫੂ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਡਰੋਲੀ ਭਾਈ ਪਿੰਡ ਦਾ ਗਵਾਂਢੀ ਪਿੰਡ ਆ। ਤੇ ਗੱਲਬਾਤ ਲਈ ਤੁਹਾਡੇ ਨਾਲ ਸੰਪਰਕ ਵੀ ਲੈ ਦਿਆਂਗੇ ਤੇ ਬੰਦਾ ਵੀ ਮਿਲਾ ਦਿਆਂਗੇ ਲੱਖੇ ਬਾਈ ਦੇ ਕੋਲੇ। ਲੱਖੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਹਾਂ ਹਾਂ ਬਾਈ, ਬਹੁਤ ਵਧੀਆ।
ਠੀਕ ਆ ਬਾਈ। ਲੱਖੇ ਵੀਰੇ ਵੈੜ ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰੇ ਪੰਜਾਂ ਦੀ ਕਨਫਰਮ, ਇਹਨੂੰ 6ਵਾਂ ਮਹੀਨਾ ਲੱਗੇ ਨੂੰ ਅੱਜ ਵੀਰੇ 5 ਦਿਨ ਹੋ ਗਏ ਹੈਗੇ।
5 ਮਹੀਨੇ ਕਨਫਰਮ ਹੋ ਗਏ, 6ਵੇਂ ਮਹੀਨੇ ਦੇ 5 ਦਿਨ ਚਲੇ ਗਏ ਹੈ।
ਹਾਂ, 5 ਦਿਨ ਚਲੇ ਗਏ ਬਾਈ।
ਠੀਕ ਆ ਬਾਈ। ਤੇ ਦੁੱਧ ਬਾਈ ਕੋਈ ਹੁਣ?
ਦੁੱਧ ਤਾਂ ਬਾਈ ਯਾਰ ਉਹ ਡਰਾਈ ਕਰੀ ਜਾਂਦੇ, ਉਹ ਬੰਦੇ ਬਾਹਰ ਉੱਠ ਗਏ ਸੀਗੇ ਤੇ ਉਹ ਪਿੱਛੋਂ ਉਹਨਾਂ ਨੇ ਬੰਦਿਆਂ ਨੇ ਚੋਈ ਨਹੀਂ ਗਈ, ਨਾ ਹੀ ਆਪਾਂ ਚੋਈ ਹੈਗੀ।
ਹਾਂ ਠੀਕ ਆ,
ਆਪਣੇ ਕੋਲੇ ਤਾਂ ਕੱਲ ਆਈ ਸ਼ਾਮ ਨੂੰ।
ਠੀਕ ਆ। ਹੁਣ ਤੂੰ ਵੀ ਨਹੀਂ ਚੋਈ ਫਿਰ?
ਹਾਂ ਬਈ। ਨਹੀਂ ਬਾਈ, ਆਪਾਂ ਨਹੀਂ ਚੋਈ।
ਮੇਰਾ ਮਨ ਕਰਾ ਜੇ ਵੈੜ ਚੋਣ ਲੱਗ ਪਏ ਬੰਦਾ 3-3 2.5-2.5 ਕਿਲੋ ਦੁੱਧ ਦੇਣ ਲੱਗ ਪਊ ਬਾਈ।
ਹਾਂ ਬਾਈ, ਉਹ ਜਿਹਨੇ ਚੋਣੀ ਆ ਬਾਈ ਚੋ ਵੀ ਸਕਦਾ ਗਾ।
ਹੂੰ ਉਹ ਅਗਲੇ ਤੇ ਡਿਪੈਂਡ ਆ ਹਨਾ।
ਹਾਂ ਬਾਈ, ਆਪਾਂ ਬਾਈ ਡਰਾਈ ਤੇ ਹੀ ਲਾਤੀ ਆ।
ਤੂੰ ਤਾਂ ਫਿਰ ਡਰਾਈ ਤੇ ਹੀ ਲਾਤੀ ਲਿਆ ਕੇ ਹੈਂ। ਠੀਕ ਹੈ ਵੀਰੇ, ਠੀਕ। ਸੂਆ ਕਿੰਨਵਾਂ ਸੂੰਦੀ ਹੈ ਲੱਖੇ ਵੀਰੇ?
ਸੂਏ ਬਾਈ ਇਹ ਦੂਜੇ ਨੂੰ ਗੱਭਣ ਆ।
ਦੂਜੇ ਨੂੰ ਗੱਭਣ। ਤੇ ਕੀ ਰੇਟ ਰਹੂਗਾ ਲੱਖੇ ਬਾਈ?
ਰੇਟ ਇਹਦਾ ਵੀਰੇ 28,000 ਰੁਪਈਆ।
28,000 ਰੁਪਏ। ਮਾਣ ਤਾਣ ਥੋੜਾ ਬਹੁਤਾ ਇਹਦੇ ਵਿੱਚ।
ਹਾਂ ਬਾਈ, ਜ਼ਰੂਰ ਕਰਾਂਗੇ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ। ਲੈ ਵੀ ਮਿੱਤਰੋ, 5 ਮਹੀਨੇ ਕੰਪਲੀਟ ਹੋ ਕੇ ਤੇ 6ਵੇਂ ਮਹੀਨੇ ਦੇ 5 ਦਿਨ ਚਲੇ ਗਏ ਅੱਜ ਇਹਨੂੰ ਕਰਮਾਂ ਵਾਲੀ ਨੂੰ। ਇਸ ਟਾਈਮ ਜੇ ਕੋਈ ਭਰਾ ਮਿਹਨਤ ਕਰ ਲੂਗਾ, ਇਹਦੇ ਤੇ ਫੀਡ ਵਗੈਰਾ ਪਾਉਣ ਲੱਗ ਪਊਗਾ, ਦੁੱਧ ਦੇ ਵੈੜ ਹੁਣ ਵੀ 3-3 ਕਿਲੋ ਵਾਂਗੂ ਟੌਰਾਂ ਨਾਲ ਦੇਣ ਲੱਗ ਜੂਗੀ ਬਾਈ। ਹੋਰ ਵੇਖ ਸਕਦੇ ਦੋਗਲੇ ਅੰਗ ਦੇ ਵਿੱਚ ਆ। ਮੇਰਾ ਮਨ ਕਹਿੰਦਾ ਵੀ ਹੁਣ ਵੀ ਜੇ ਖਾਲੀ ਕਰਨੀ ਹੋਵੇ ਤਾਂ 3-4 ਕਿਲੋ ਦੁੱਧ ਵੈੜ ਨੇ ਦੇ ਦੇਣਾ। ਤੇ ਇਹਨੇ ਵੀ ਨਹੀਂ ਭਰਾ ਨੇ ਚੋਈ, ਤੇ ਜਿੱਥੋਂ ਇਹਨੇ ਖਰੀਦੀ ਆ ਉਹ ਬੰਦੇ ਕਿਸੇ ਦੇ ਕੋਲੇ ਛੱਡ ਕੇ ਚਲੇ ਗਏ ਸੀ ਇਹ ਗਾਂ ਨੂੰ, ਤੇ ਉਹਨਾਂ ਨੇ ਵੀ ਨਹੀਂ ਪਤੰਦਰਾਂ ਨੇ ਚੋਈ। ਵੈਸੇ ਸੀਲ ਆ ਚੋਣ ਚਾਣ ਵੱਲੋਂ ਮੈਂ ਪੁੱਛਿਆ ਪਹਿਲਾਂ ਵੀ, ਆਪਾਂ ਗੱਲਬਾਤ ਫਿਰ ਕਰ ਲੈਂਦੇ ਆ। ਸੀਲ ਵਾਲੇ ਪੱਖ ਤੋਂ ਓਕੇ ਆ ਜਮਾਂ। ਸੀਲ ਆ ਚੋਣ ਚਾਣ ਨੂੰ ਉਂਝ ਬਾਈ?
ਹਾਂ ਹਾਂ ਬਾਈ, ਸੀਲ ਆ।
ਠੀਕ ਆ। ਹਾਂ, ਆ ਜਿਹੜੇ ਜਿਹੜੇ ਗਾਂ ਨੇ ਹੱਥ ਹੁੱਥ ਫਰਾ ਲਿਆ ਨਾ। ਠੀਕ ਆ ਬਾਈ, 28,000 ਰੁਪਈਆ ਮਾਲ ਮੁੱਲ ਆ ਹੈ।
ਹਾਂ ਬਾਈ।
ਮਾਨਤਾਨ ਕੋਈ ਇਹਦੇ ਵਿੱਚੋਂ ਬਾਈ?
ਹਾਂ ਬਾਈ, ਜ਼ਰੂਰ ਕਰਾਂਗੇ,
ਵੀ ਕਹਿਣ ਤੋਂ ਭਾਵ ਇਹ ਆ ਵੀ 26 ਕੁ ਦੇ ਘਰਾਂ 'ਚ ਦੇ ਦੇਗਾ?
ਦੇ ਦਿਆਂਗੇ ਬਾਈ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਗਾਂ ਚੰਗੀ ਆ, ਭਾਅ ਕੁਛ ਨਹੀਂਗਾ, ਕਿਉਂਕਿ ਬਈ ਦੇਖੋ ਤੁਸੀਂ ਗੱਭਣ ਵੀ ਆ, 6 ਮਹੀਨਿਆਂ ਦੀ ਗੱਭਣ ਹੋ ਚੱਲੀ ਆ। ਫਿਰ ਬਈ ਅੱਜ ਕੱਲ੍ਹ 22-23 ਹਜ਼ਾਰ ਨੂੰ ਤਾਂ ਅਸਰਾ ਵੱਛੀਆਂ ਵਿਕੀ ਜਾਂਦੀਆਂ, ਤੁਸੀਂ ਆਪ ਹੀ ਸਿਆਣੇ ਆ। 10-15 ਹਜ਼ਾਰ ਤੋਂ ਤਾਂ ਘੱਟ ਮਾੜੀ ਤੋਂ ਮਾੜੀ ਵੱਛੀ ਨਹੀਂ ਆਉਂਦੀ ਅਸਰ ਬਈ। ਤੇ ਇਹ ਫਿਰ ਗੱਭਣ ਵੀ ਆ, ਤੇ ਜੇ ਕਿਸੇ ਨੇ ਮਿਹਨਤ ਕਰ ਲਈ ਤਾਂ ਦੁੱਧ ਵੀ ਇਹਨੇ 5-6 ਕਿਲੋ 2 ਮਹੀਨੇ ਹੋਰ ਦੇ ਜਾਣਾ। ਤੇ ਤੁਸੀਂ ਮਿਹਨਤ ਕਰ ਲਿਓ, ਦੁੱਧ ਤੇ ਲਾ ਲਿਓ, ਹਜੇ ਕੋਈ ਟਾਈਮ ਨਹੀਂ ਬਾਹਲਾ ਹੋਇਆ, ਇਹਨੂੰ 2 ਮਹੀਨੇ ਚੋਲਿਆ ਜੇ ਮਿੱਤਰੋ। ਰੇਟ ਠੀਕ ਆ ਬਾਈ। ਨੰਬਰ ਦੇਈ ਲੱਖੇ ਵੀਰੇ।
62832 ਬਾਈ, 98231।
ਇੱਕ ਵਾਰੀ 62832992 6283299231 ਬਾਈ ਦਾ ਫੋਨ ਨੰਬਰ ਹੈ, ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ।
31 ਬਾਈ।
ਪਿੰਡ ਸਾਫੂ ਵਾਲਾ, ਜ਼ਿਲ੍ਹਾ ਵਾ ਮੋਗਾ। ਧੰਨਵਾਦ, ਸ਼ੁਕਰੀਆ।